ਸੱਚੀ ਇਹ ਕਾਲ ਸੀ ਜੀ ਆਨੂੰ ਮਿਲਦਿਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਇੱਥੇ ਜੀ ਸੀਐਮ ਭਗਵਤ ਮਾਨ ਤੇ ਹੋਇਆ ਐਟੈਕ ਨਾਲ ਇੱਥੇ ਆ ਵਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਇਹਨਾਂ ਦੇ ਬਾਰੇ ਵਿੱਚ ਬਹੁਤ ਅਹਿਮ ਕਿਸਮ ਦੀਆਂ ਅਕਤੀ ਅਪਡੇਟ ਹੈ ਲਾਈਕ ਇਹਨਾਂ ਦੇ ਕਨੈਕਸ਼ਨ ਦੀ ਗੱਲ ਕੀਤੀ ਜਾਂਦੀ ਵੀ ਕਿ ਇਹ ਇਹਨਾਂ ਦਾ ਕਨੈਕਸ਼ਨ ਜਿਹੜਾ ਪੰਨੂ ਦੇ ਨਾਲ ਜੋੜਦਾ ਹੈ ਤੇ ਕੀ ਪੂਰੀ ਪੂਰੀ ਅਪਡੇਟ ਹੈ ਹਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੱਲ ਲਓ ਸਬਸਕ੍ਰਾਈਬ ਦੇ ਪਹਿਲੇ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਹਾਂ ਦੇਖਦੇ ਹਾਂ ਵੀਡੀਓ lettes go ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਜਾਨ ਲੈਵਾ ਹਮਲਾ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਤੇ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਇਹਨਾਂ ਨੇ ਸਾਜ਼ਿਸ਼ ਕਿਵੇਂ ਰਚੀ ਸੀ ਪੂਰੀ ਕਹਾਣੀ ਪੂਰੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਪਹਿਲਾਂ ਵੀ ਇੱਕ ਧਮਕੀ ਆਉਂਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਅਸੀਂ ਤੈਨੂੰ ਤਰੰਗਾ ਨਹੀਂ ਫੜਾਉਣ ਦਿੰਦੇ 12 ਸਾਲ ਦੇ ਵਿੱਚ ਇਹ ਵੀ ਗੱਲ ਜਿਹੜੀ ਤਰੰਗੇ ਦੇ ਨਾਲ ਜੁੜੀ ਹੋਈ ਆ ਤੇ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਏ ਦੇ ਨਾਲ ਜੁੜੀ ਆ ਕਿਉਂਕਿ ਗੱਲ ਅਮਰੀਕਾ ਦੇ ਵਿੱਚ ਬੈਠੇ ਗੁਰਪੰਤ ਸਿੰਘ ਪੰਨੂ ਦੇ ਨਾਲ ਵੀ ਜੁੜਦੀ ਆ ਇਹ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੋ ਗਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਵਿਕਰਮ ਸਿੰਘ ਮਜੀਠੀਆ ਇਹ ਤਾੜ-ਤਾੜ ਬੋਲਦੇ ਸੀ ਕਹਿੰਦੇ ਜੀ ਪੰਜਾਬ ਦੇ ਮੁੱਖ ਮੰਤਰੀ ਤੋਂ ਬਦਲਾ ਲੈਣਾ ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਦੇ ਮੂੰਹ ਦੇ ਵਿੱਚੋਂ ਸਾਰੇ ਬਿਆਨ ਸੁਣੇ ਨੇ ਇਹਨਾਂ ਦੀ ਜਿਹੜੀ ਹਰਸ ਅਮਰਿਤਪਾਲ ਬਾਦਲ ਉਹ ਵੀ ਕਹਿੰਦੀ ਸੀ ਭਗਵਾਨ ਤੇ ਮਾਂ ਨੂੰ ਕਿਹਾ ਸੀ ਕਹਿੰਦੀ ਜੇਕਰ ਵਿਕਰਮ ਮਜੀਠੀਆ ਬਾਹਰ ਆ ਗਿਆ ਤੇ ਫੇਰ ਤੂੰ ਪੰਜਾਬ ਛੱਡ ਕੇ ਨਾ ਭੱਜੀ ਆਸਟ੍ਰੇਲੀਆ ਅਮਰੀਕਾ ਕੈਨੇਡਾ ਆਹਰਲੇ ਮੁਲਕ ਨੂੰ ਨਾ ਭੱਜੀ ਪੰਜਾਬ ਦੇ ਵਿੱਚ ਰਹੀਂ ਕਿਉਂ ਕਹਿੰਦੇ ਸੀ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਸਾਡੇ ਤਿਉਹਾਰ ਮਨਾਏ ਜਾਂਦੇ ਨੇ ਅਕਸਰ ਤੁਸੀਂ ਜਾਣਦੇ ਹੋ ਦੇ ਪੂਰੇ ਦੇਸ਼ ਭਰ ਦੇ ਵਿੱਚ ਤਿਰੰਗਾ ਫਰਾਉਣ ਦੀ ਇੱਕ ਬਹੁਤ ਵੱਡੀ ਇੱਕ ਰਸਮ ਹੈ ਜਿਹੜਾ ਕਿ ਇੱਕ ਇੱਕ ਸਟੇਟ ਆਪਣੇ ਆਪਣੇ ਰਿਵਾਜ ਦੇ ਨਾਲ ਤਿਰੰਗਾ ਫਰਾਉਂਦੇ ਨੇ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਜਿਹੜੇ ਹਮਲਾ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਦਰਅਸਲ ਦੇ ਵਿੱਚ ਕਾਬੂ ਕਰ ਲਿਆ ਗਿਆ। ਕਾਉਂ ਮੇ ਹੋ ਮਾਮਲਾ ਕੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿ ਗੁਰਪੰਤ ਸਿੰਘ ਪੰਨੂ ਕੀ ਕਹਿ ਰਹੇ ਨੇ ਭਗਵੰਤ ਮਾਨ ਨੂੰ ਔਰ ਇਹਨਾਂ ਬਾਦਲਾਂ ਤੇ ਮਜੀਠੀਏ ਦੇ ਸੰਪਰਕ ਦੇ ਵਿੱਚ ਉਹ ਤੰਕਵਾਦੀ ਕਿਵੇਂ ਆਉਂਦੇ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰੂੰਗਾ ਉਹ ਤੁਹਾਡੇ ਹੋਸ਼ ਉੜਾ ਦੇਣ ਵਾਲੀ ਹੈ। ਕਿਉਂਕਿ ਇੱਥੇ ਗੁਰਪੰਤ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠੇ ਆ ਸਾਰੇ ਜਾਣਦੇ ਨੇ ਪਰ ਜਿਹੜੇ ਲੋਕ ਇਹਨਾਂ ਨੇ ਭੇਜੇ ਸੀ ਉਹ ਲੋਕ ਗਿਰਦਾਰ ਕਰ ਲਏ ਗਏ ਨੇ ਔਰ ਵਿਕਰਮ ਮਜੀਠੀਆ ਸੁਖਬੀਰ ਸਿੰਘ ਬਾਦਲ ਔਰ ਇਹਨਾਂ ਦੀ ਹਰਸੇਮਨਤ ਕੌਰ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ ਦਿੰਦੇ ਨੇ ਉਹਨਾਂ ਦੇ ਵੀ ਸਕੰਜਾ ਸੁਣੋ 15 ਅਗਸਤ ਕਿਸੇ ਨਾਲ ਸਾਡੀ ਕੋਈ ਬੈਰ ਨਹੀਂ ਆ ਪੰਜਾਬ ਵਾਲਿਓ ਟ੍ਰੇਨ ਦੇਵਿਚ ਕਾਲਜ ਤੋਂ ਦੀ ਨਿਸ਼ਾਨਦੇਹੀ ਹੋਏਗੀ। ਹਲਸਤਾਨੀ ਪੱਕੀ ਸੰਗਠਨ ਸਿਕ ਫੋਰ ਜਸਟਿਸ ਦੇ ਅਧਵਾ ਦੀ ਗੁਰਪਤਵੰਤ ਸਿੰਘ ਪੰਨੂ ਆਪਣੇ ਸਾਥੀ ਜਸ਼ਨਪ੍ਰੀਤ ਸਿੰਘ ਦੇ ਕਥਿਤ ਮੁਕਾਬਲੇ ਦੇ ਉਸਿਤ ਨੇ। انہوں ਨੇ ਇੱਕ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ 15 ਅਗਸਤ ਨੂੰ ਦਿੱਲੀ ਜਾਣ ਵਾਲੀਆਂ ਰੇਲ ਗੱਡੀਆਂ ਦੇ ਵਿੱਚ ਯਾਤਰਾ ਨਹੀਂ ਕਰਨੀ ਚਾਹੀਦੀ। ਵੀਡੀਓ ਦੇ ਵਿੱਚ ਉਸ ਨੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਮਾਨ ਦੇ ਨਿਸ਼ਾਨਾ ਸਾਧੇ ਹੈ ਕਿਹਾ ਹੈ ਕਿ ਮਾਨ ਸਰਕਾਰ ਨੇ ਖਾਲਿਸਤਾਨ ਨੇ ਸਮਰੱਥਕਾਂ ਵਿਰੁੱਧ ਪਹਿਲੀ ਗੋਲੀ ਚਲਾਈ ਹੈ। ਅਸੀਂ ਗੋਲੀ ਦਾ ਜਵਾਬ ਗੋਲੀ ਦੇ ਨਾਲ ਦਿੱਤਾ ਜਾਵੇਗਾ। ਤਾਂ ਸੁਣ ਲਿਆ ਪੰਜਾਬ ਵਾਲੇ ਇਹ ਜਿਹੜਾ ਪੰਨੂ ਹੈ ਪਹਿਲਾਂ ਤੁਹਾਨੂੰ ਇਹਦੀ ਸਟੋਰੀ ਦੱਸ ਦਿਆਂ ਪੰਜਾਬ ਦੇ ਅੰਦਰ ਬਹੁਤੇ ਸਾਡੇ ਸਿੱਖ ਸਮਾਜ ਦੇ ਲੋਕ ਉਹਨੂੰ ਆਪਣਾ ਚਹੇਤਾ ਆਪਣਾ ਗੁਰੂ ਵੀ ਮੰਨਦੇ ਨੇ। ਪਰ ਦਰਅਸਲ ਦੇ ਵਿੱਚ ਜਿਹੜਾ ਬੰਦਾ ਪੰਜਾਬ ਨੂੰ ਅੱਗ ਲਾਉਣੀ ਚਾਹੁੰਦਾ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਲਾਂਬੂ ਲਾਉਣਾ ਚਾਹੁੰਦਾ ਦੇਖੋ ਭਗਵੰਤ ਮਾਨ ਮੁੱਖ ਮੰਤਰੀ ਕਿਹਨੇ ਬਣਾਇਆ ਸਾਡੇ ਹੀ ਪੰਜਾਬੀਆਂ ਨੇ ਤੇ ਅੱਜ ਜਿਹੜੇ ਕੁਝ ਲੋਕ ਉਹਨਾਂ ਦੇ ਹੱਕ ਵਿੱਚ ਬੋਲਦੇ ਨੇ ਕਿ ਭਾਈ ਪੰਨੂ ਆ ਜਿਹੜਾ ਉਹ ਸਹੀ ਕਰ ਰਿਹਾ ਪਰ ਨਹੀਂ ਕਿਸੇ ਦੀ ਜਾਨ ਲੈਣ ਦਾ ਹੱਕ ਕਿਸੇ ਨੂੰ ਹੈ ਨਹੀਂ ਹੈਗਾ ਤੇ ਫੇਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ ਤੇ ਸਾਡੇ ਪੰਜਾਬ ਦੇ ਵਿੱਚੋਂ ਨਵੀਂ ਪੀੜੀ ਦੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਆ ਕਹਿੰਦੇ ਜੀ ਅਸੀਂ ਤਿਆਰ ਆ ਅਸੀਂ ਤਿਆਰ ਪਰ ਤਿਆਰ ਆ ਭਗਵੰਤ ਮਾਨ ਨੂੰ ਮਾਰਨ ਦੇ ਲਈ ਪਰ ਨਹੀਂ ਕਿ ਅੱਗੇ ਉਹ ਸਾਡੇ ਹੀ ਚੁਣਿਆ ਹੋਇਆ ਨੁਮਾਇੰਦਾ ਸਾਡੇ ਹੀ ਪੰਜਾਬ ਦਾ ਪਰ ਜਿਹੜੇ ਇਹ ਉਹ ਬਗਾਨੇ ਮੁਲਕਾਂ ਦੇ ਵਿੱਚ ਬੈਠ ਕੇ ਆਪਣਾ ਤੀਰ ਚਲਾਉਣਾ ਚਾਹੁੰਦੇ ਨੇ ਜਾਂ ਆਪਣੀ ਗੰਦੀ ਸ਼ਦਾਬਲੀ ਦੇ ਨਾਲ ਸਾਡੇ ਪੰਜਾਬ ਨੂੰ ਵਿਗਾੜਨਾ ਚਾਹੁੰਦੇ ਨੇ ਪਹਿਲੇ ਪੰਜਾਬ ਬੜੀ ਦਲਦਲ ਦੇ ਵਿੱਚ ਸੱਟਿਆ ਇਹਨਾਂ ਵਿਕਰਮ ਤੇ ਨਾ ਮਜੀਠੀਆਂ ਨੇ ਛੇੜਾ ਕਿ ਅੱਜ ਤੱਕ ਮਾਮਾਂ ਰੋ ਰਹੀਆਂ ਨੇ ਇਹਨਾਂ ਨੂੰ ਪਿੱਟ ਰਹੀਆਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਪਰ ਦਰਸਲ ਦੇ ਵਿੱਚ ਕਹਾਣੀ ਕੀ ਹੈ ਰਚੀ ਕੀ ਨੇ ਸੁਖਬੀਰ ਸਿੰਘ ਬਾਦਲ ਵਿਕਰਮ ਸਿੰਘ ਮਜੀਠੀਆ ਕਿ ਕਹੇ ਲੋਕ ਸ਼ਰਿਆਮ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਡੀਜੀਪੀ ਪੂਰੇ ਪੰਜਾਬ ਦੇ ਅਫਸਰ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰਿਆਮ ਧਮਕੀ ਦਿੰਦਾ ਹੈ ਪਰਿਵਾਰ ਯੁਰਤ ਕੀ ਇਹਨਾਂ ਦੀ ਜਦੋਂ ਕਿ ਸੱਤਾ ਦੇ ਵਿੱਚ ਹੈ ਨਹੀਂ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣੀ ਪੰਜਾਬ ਦੇ ਡੀਜੀਪੀ ਨੂੰ ਧਮਕੀ ਦੇਣੀ ਇੱਕ ਬਾਹਰ ਵੱਡਾ ਰਤਵਾ ਇਹਨਾਂ ਲੋਕਾਂ ਦਾ ਪਰ ਪੰਜਾਬ ਦੇ ਲੋਕ ਜਾਣਦੇ ਆ ਕਿ ਹੁਣ ਇਹ ਮਿੱਟੀ ਦੇ ਵਿੱਚ ਮਿਲ ਚੁੱਕੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਪੰਜਾਬ ਦਾ ਬੱਚਾ ਬੱਚਾ ਇਕਜੁੱਟ ਨਾ ਹੋਇਆ ਇਹ ਜਿਹੜੇ ਪੰਜਾਬ ਦੇ ਅੰਦਰ ਬੈਠੇ ਅੰਗਰੇਜ਼ ਨੇ ਇਹ ਕਾਲੇ ਜਿਹੜੇ ਸੁਖਵੀਰ ਸਿੰਘ ਬਾਦਲਕੇ ਨੇ ਤੇ ਆ ਮਜੀਠੀਆਰਗੇ ਅੰਗਰੇਜ਼ ਨੇ ਬਾਰਲੇ ਮੁਲਕਾਂ ਦੇ ਵਿੱਚ ਇਹਨਾਂ ਦੀਆਂ ਪ੍ਰਾਪਟੀਆਂ ਇਹਨਾਂ ਦੇ ਹੱਥੇ ਨੇ ਉਥੋਂ ਚੱਲਦੀ ਏ ਗੇਮ ਇਹ ਭਗਵੰਤ ਮਾਨ ਨੂੰ ਨਹੀਂ ਯਰਦੇ ਕਹਿੰਦੇ ਜੀ ਕੰਮ ਕਰਦਾ ਇੱਕ ਛੋਟੇ ਜਿਹੇ ਘਰ ਦਾ ਮੁੰਡਾ ਕਹਿੰਦੇ ਜੀ ਮੁੱਖ ਮੰਤਰੀ ਬਣ ਗਿਆ ਤੇ ਹੁਣ ਇਹਨਾਂ ਦੇ ਮਿਰਚਾਂ ਲੜਦੀਆਂ ਨੇ ਜਦੋਂ 25 ਸਾਲ ਤੱਕ ਇਹਨਾਂ ਨੇ ਪੰਜਾਬ ਲੁੱਟਿਆ ਜਿਨ੍ਹਾਂ ਦੇ ਵਿੱਚ ਲੁੱਟਣ ਦੇ ਵਿੱਚ ਇੱਕ ਭਗਵੰਤ ਮਾਨ ਵੀ ਸ਼ਾਮਲ ਸੀ ਭਗਵੰਤ ਮਾਨ ਨੂੰ ਵੀ ਲੁੱਟਿਆ ਗਿਆ ਅਸੀਂ ਲੁੱਟੇ ਗਏ ਆ ਪੰਜਾਬੀ ਸਾਰੇ ਉਹਨਾਂ ਦੇ ਵਿੱਚ ਇੱਕ ਭਗਵੰਤ ਮਾਨ ਵੀ ਸੀ ਸੋ ਹੁਣ ਜਿਹੜਾ ਭਗਵੰਤ ਮਾਨ ਨੇ ਤੋ ਜਰੈ ਨਹੀਂ ਜਾ ਰਿਆ ਯਾਰ ਕਹਿੰਦੇ ਜੀ ਕਾਮ ਦੇ ਘਰ ਦਾ ਬੰਦਾ ਐਡੀ ਵੱਡੀ ਕੁਰਸੀ ਤੇ ਕਿਵੇਂ ਬਹਿ ਜੂਗਾ ਇਹ ਪੰਜਾਬ ਤਾਂ ਸਾਡਾ ਸੀ ਅਸੀਂ ਲੁੱਟਣਾ ਸੀ ਸਾਡੇ ਪਹਿਲਾਂ ਤੋਂ ਅਸੀਂ ਲੁੱਟਦੇ ਆ ਰਹੇ ਹਾਂ ਸਾਡੇ ਪੁੱਤ ਪਰੋਤੇ ਸਾਡੇ ਦੋਤੇ ਪਤਾ ਨਹੀਂ ਕਿਹੜੇ ਕਿਹੜੇ ਕਹਿੰਦੇ ਜੀ ਉਹਨਾਂ ਨੇ ਪੰਜਾਬ ਲੁੱਟਣਾ ਤੇ ਬਿਕਰਮ ਸਿੰਘ ਮਜੀਠੀਆ ਇਹਨਾਂ ਦਾ ਬੇਨਮੁਖ ਜਿਹੜਾ ਕਿ ਤਸਕਰ ਸੀ ਮਾਸਟਰਮਾਈਂਡ ਸੀ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੀ ਨਵੀਂ ਪੀੜ੍ਹੀ ਨੂੰ ਨਸ਼ਾ ਸਕਾਉਣ ਦੇ ਲਈ ਉਹ ਤੋਂ ਕਹਿੰਦੇ ਜੀ ਉਹ ਤਾਂ ਨਾਮ ਜਾਂ ਕੇ ਪੈਂਦਾ ਜੀ ਉਹ ਕੋਈ ਨਾਮ ਨਹੀਂ ਪੰਜਾਬ ਵਾਲਿਓ ਇਹ ਤਾਂ ਸਿਰਫ ਚਿੱਟੇ ਦੀ ਕਹਾਣੀ ਬਣਾਉਂਦਾ ਰਹਿੰਦਾ نیند ਆ ਜਾਂਦੀ ਹੈ ਵੀ ਭਾਈ ਐਡਾ ਵੱਡਾ ਸਮਰਾਜ ਖੜਾ ਕੀਤਾ ਮਸਾਂ ਲੋਕਾਂ ਨੂੰ ਚਿੱਟੇ ਤੇ ਲਾਇਆ ਅੱਜ ਉਹ ਲੋਕ ਭਵੰਤਮਾਨ ਨੇ ਜਗਾਤੇ ਨੇ ਨਸ਼ਾ ਬੰਦੀ ਕਰ ਦਿੱਤੀ ਹੈ ਕਿਉਂਕਿ ਨਸ਼ੇ ਦੇ ਪੂਰੀ ਤਰ੍ਹਾਂ ਬੰਦੀ ਲੱਗ ਚੁੱਕੀ ਹੈ ਇਹ ਗੱਲ ਤਾਂ ਹੈ ਕਿ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਚਿੱਟਾ ਨਹੀਂ ਐ ਇਸ ਵਕਤ ਕੀ ਕਹਿਣਾ ਕੋਈ ਟਾਵਾ ਟੱਲਾ ਕੇਸ ਆਉਂਦਾ ਹੋਵੇ ਉਸ ਤੇ ਵੀ ਸਰਕਾਰ ਕੰਮ ਕਰ ਰਹੀ ਹੈ ਪਰ ਹੁਣ ਗੱਲ ਉਹੀ ਕਰਨੀ ਚਾਹੀਦੀ ਹੈ ਜਿਹੜੀ ਤੁਹਾਡੇ ਅੱਖਾਂ ਦੇ ਸਾਹਮਣੇ ਨਹੀਂ ਤਾਂ ਫਿਰ ਇਹ ਸਮਝਾਂਗੇ ਕਿ ਭਾਈ ਸਾਡੀ ਵੀ ਜ਼ਮੀਰ ਮਰੀ ਹੈ ਕਿਉਂਕਿ ਜੇਕਰ ਭਗਵੰਤ ਮਾਨ ਜਦੋਂ ਗਲਤ ਸੀ ਲੱਗਦਾ ਸੀ ਲੋਕਾਂ ਨੂੰ ਸ਼ੁਰੂਆਤ ਦੇ ਵਿੱਚ ਤੁਹਾਨੂੰ ਕਹਿੰਦੇ ਸੀ ਕਿ ਭਗਵੰਤ ਮਾਨ ਸਰਕਾਰ ਮਾੜੀ ਹੈ ਅੱਜ ਭਗਵੰਤ ਮਾਨ ਦੇ ਹੱਕ ਵਿੱਚ ਉਹ ਲੋਕ ਖੜੇ ਨਹੀਂ ਜਿਹੜੇ ਲੋਕ ਭਗਵੰਤ ਮਾਨ ਨੂੰ ਕੱਲ ਗਾਲ੍ਹਾਂ ਕੱਢਦੇ ਸੀ ਤਾਂ ਹੁਣ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਬਹੁਤੇ ਸਾਥੀ ਕਹਿ ਦਿੰਦੇ ਯਾਰ ਭਗਵੰਤ ਮਾਨ ਦੇ ਹੱਕ 'ਚ ਬੋਲਦੇ ਨੇ ਪਤਾ ਨਹੀਂ ਵੀ ਕੀ ਹੋਣਗੇ ਨਹੀਂ ਐਨੇ ਵੱਡੇ ਪੱਧਰ ਦੇ ਉੱਤੇ ਕਿਸੇ ਦੀ ਕੋਈ ਗੱਲਬਾਤ ਨਹੀਂ ਹੈ ਪਰ ਅਸਲੀ ਮਰਦ ਅਸਲੀ ਇਨਸਾਨ ਉਹੀ ਹੈ ਜਿਹੜਾ ਸੱਚੀ ਗੱਲ ਕਰੇ ਕਿਉਂਕਿ ਆਪਣੇ ਹੀ ਬਣਾਇਆ ਹੋਇਆ ਬੰਦਾ ਹੈ ਕੋਈ ਬਾਹਰੋਂ ਨਹੀਂ ਬਣਾ ਕੇ ਗਿਆ ਸੋ ਹੁਣ ਪੰਜਾਬੀਆਂ ਨੂੰ ਅਪੀਲ ਹੈ ਵੱਧ ਤੋਂ ਵੱਧ ਸੱਚ ਦਾ ਸਾਥ ਦੇਣਾ ਹੈ ਚਾਹੇ ਭਗਵੰਤ ਮਾਨ ਖੜਾ ਸਾਹਮਣੇ ਜੀ ਰਿਪੋਰਟ ਤੁਸੀਂ ਵੇਖੀਏ ਪੰਜਾਬ ਨੂੰ ਕਿਸ ਤਰ੍ਹਾਂ ਪੰਜਾਬ ਤੇ ਹਕੂਮਤ ਕੀਤੀ ਜਾਏ ਪੰਜਾਬ ਤੇ ਰੂਲ ਕੀਤਾ ਜਾਏ ਇਹ ਸਾਰੀ ਦੀ ਸਾਰੀ ਗੇਮ ਹੈ ਤੇ ਇਹ ਸਾਰੀ ਦੇ ਸਾਰੇ ਲੜਾਈ ਹੈ ਕੋਈ ਕਹਿੰਦਾ ਸਾਡੀ ਹੀ ਹਕੂਮਤ ਹੋਣੀ ਚਾਹੀਦੀ ਹੈ ਭਗਵਤ ਮਾਨ ਕੇ ਅੰਦਰ ਸਾਡੀ ਹੋਣੀ ਚਾਹੀਦੀ ਤੇ ਇੱਥੇ ਜਿਹੜੀ ਲੜਾਈ ਹੈ ਉਹ ਪਈ ਦੀ ਹੈ ਕਿ ਕਿਹੜਾ ਪੰਜਾਬ ਨੂੰ ਲੁੱਟੇਗਾ ਕਿਹੜਾ ਆਏਗਾ ਤੇ ਉਹ ਪਹਿਲਾਂ ਆ ਕੇ ਪੰਜਾਬ ਚ ਲੁੱਟਮਾਰ ਕਰੇਗਾ ਤੇ ਭਗਵਤ ਮਾਨ ਦੀ ਵਾਲ ਕਰੀਏ ਤੇ ਭਗਵਤ ਮਾਨ ਨੂੰ ਜ਼ਾਰੀ ਜੀ ਗੱਲ ਬਹੁਤ ਸਾਰੇ ਲੋਕਾਂ ਨੇ ਵੋਟ ਪਾਏ ਹੁਣ ਆਇਆ ਤੇ ਇੱਥੇ ਕੋਈ ਥੋੜੇ ਜੇ ਕੋਈ ਕੰਮ ਉਹਨੇ ਕਰਾਏ ਹੋਣਗੇ ਸਹੀ ਜ਼ਾਰੀ ਜੀ ਗੱਲ ਹੈ ਉਹਨੇ ਵੋਟ ਵੀ ਤਾਂ ਲੈਣੇ ਨੇ ਨਾ ਤੇ ਇੱਥੇ ਬਹੁਤੀ ਜਿਹੜੀਆਂ ਚੀਜ਼ਾਂ ਨੇ ਨਾ ਉਹ ਹਜੇ ਤੱਕ ਉਹ ਜਿਹਾ ਉਹ ਜਿਹਾ ਨਹੀਂ ਠੀਕ ਹੈ ਜਾਂਦੀਆਂ ਪਹਿਲਾਂ ਸਾਨੂੰ ਉਹਨੀਆਂ ਹਜੇ ਵੀ ਨਹੀਂ ਤੇ ਉਹਦੇ ਵਿੱਚ ਕੋਈ ਬਿਹਤਰੀ ਨਹੀਂ ਆਈ ਪੰਜਾਬ ਦੇ ਵਿੱਚ ਵੇਖੀਏ ਤੇ ਭਗਵਤ ਮਾਨ ਨੇ ਕੋਈ ਏਟੇ ਵਟੇ ਵਟੇ ਕੰਮ ਨਹੀਂ ਕੀਤੇ ਔਰ ਵਰਤਮਾਨ ਲੈ ਆ ਲੈਂਡ ਪੂਲਿੰਗ ਦੀ ਸਕੀਮ ਠੀਕ ਹੈ ਤੇ ਉਹ ਤੋਂ ਕਰਕੇ ਕਿਸਾਨਾਂ ਨੇ ਉਹਦੇ ਖਿਲਾਫ ਜਿਹੜਾ ਵਾਵਾ ਵਿਰੋਧ ਕੀਤਾ ਤੇ ਲਾਈਕ ਇੱਥੇ ਇਹੋ ਜਿਹੀਆਂ ਚੀਜ਼ਾਂ ਕਿ ਜਿਹੜੇ ਸਿੱਖਾਂ ਦੇ ਖਿਲਾਫ ਨੇ ਉਹ ਵੀ ਕੀਤੀਆਂ ਗਈਆਂ ਤੇ ਇਹ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਭਗਵਤ ਮਾਨ ਵੀ ਕੋਈ ਲਾਈਕ ਬਹੁਤ ਵਧੀਆ ਨਹੀਂ ਹੈ ਕਿ ਦੋ ਦੋ ਦਾ ਤੁਚਿਆ ਦਾ ਤੇ ਇਹੋ ਜੀ ਕੋਈ ਗੱਲ ਨਹੀਂ ਹੈ ਤੇ ਉਹ ਸਾਰੇ ਲੋਕ ਜਿਹੜੇ ਭਗਵਤ ਮਾਨ ਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕਰਦੇ ਨੇ ਉਹਨਾਂ ਨੂੰ ਵੀ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ ਵੈਲ ਇਥੇ ਭਗਵਤ ਮਾਨ ਤੇ ਹੋਇਆ ਅਟੈਕ ਤੇ ਭਗਵਤ ਮਾਨ ਨੂੰ ਆਲਰੇਡੀ ਜਿਹੜੀਆਂ ਨੇ ਜਾਣ جان ਆਜ਼ਲੈਂਡੀਆ ਤੇੜੀਆਂ ਤਮਕੀਆਂ ਨੇ ਉਲਬਧੀਆਂ ਪਈਆਂ ਸਾਨੂੰ ਲਾਈਕ ਇਹਨਾਂ ਨੇ ਇੱਥੇ ਸ਼ੇਅਰ ਕੀਤਾ ਕਿ ਮਜੀਠੀਆ ਦੀ ਜਿਹੜੀ ਭੈਣ ਉਹਨੇ ਵਾਵਾ ਤਮਕੀਆਂ ਲਾਈਆਂ ਤੇ ਨਾਲ ਮਜੀਠੀਆ ਦੀ ਜਿਹੜੀ ਪਤਨੀ ਉਹਨੇ ਵੀ ਵਾਵਾ ਤਮਕੀਆਂ ਤਮਕੀਆਂ ਲਾਇਆ ਸਖਬੀਰ ਵੀ ਬਦਲ ਨੇ ਵਾਵਾ ਤਮਕੀਆਂ ਲਾਈਆਂ ਤੇ ਇਹੋ ਜਿਹੀਆਂ ਤਮਕੀਆਂ ਹੀ ਜਿਹੜਾ ਨਾ ਉਹ ਲਾਈਕ ਗੁਰਪਤ ਸਿੰਘ ਪੰਨੂ ਜਿਹੜਾ ਉਹ ਵੀ ਲਾਉਂਦਾ ਪਿਆ ਤੇ ਇੱਥੇ ਕਿਹਾ ਜਾਂਦਾ ਪਿਆ ਕਿ ਗੁਰਪਤਵਰ ਸਿੰਘ ਪੰਨੂ ਨੂੰ ਸਪੋਰਟ ਕਰਨ ਵਾਲੇ ਵੀ ਆਨੇ ਸੁਖਬੀਰ ਬੱਜਤ ਹੈ ਤੇ ਮਜੀਠੀਆ ਜੀ ਲੋਕ ਨੇ ਤੇ ਵੈਲ ਇਹਦੇ ਬਾਰੇ ਚ ਮੈਨੂੰ ਬਹੁਤਾ ਨਹੀਂ ਪਤਾ ਕਿਉਂਕਿ ਜਿਹੜਾ ਠੀਕ ਹੈ ਗੁਰਪਤ ਪੱਤਿਕ ਪੰਨੂ ਹੈ ਉਹ ਪੰਜਾਬ ਨੂੰ ਇੰਡੀਪੈਂਡੈਂਟ ਦੇਖਣਾ ਚਾਹੁੰਦਾ ਹੈ ਪੰਜਾਬ ਦੇ ਵਿੱਚ ਤਰੱਕੀ ਹੁੰਦੀ ਦੇਖਣਾ ਚਾਹੁੰਦਾ ਹੈ ਵੈਲ ਮੈਨੂੰ ਇੱਥੇ ਐਸ ਸੱਚ ਕਨੈਕਸ਼ਨ ਨਹੀਂ ਨਜ਼ਰ ਆਉਂਦੇ ਬਟ ਤੁਸੀਂ ਕੀ ਕਹੋਗੇ ਇੱਥੇ ਕਿ ਐਥੇ ਤੁਹਾਨੂੰ ਲੱਗਦਾ ਹੈ ਕਿ ਕੋਈ ਪੰਨੂ ਦਾ ਤੇ ਠੀਕ ਹੈ ਬਿਕਰਮ ਮਜੀਠੀ ਇਹਦਾ ਕੋਈ ਕਨੈਕਸ਼ਨ ਹੈ ਆਪਸ ਵਿੱਚ ਕਿ ਆਪਸ ਚ ਇਹ ਲੋਕ ਜਰੇਲੇ ਹੋਏ ਨੇ ਵੱਲ ਜਦੋਂ ਤੁਸੀਂ ਤੁਹਾਨੂੰ ਪਤਾ ਹੈ ਕਿ ਪੰਨੂ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਰਹਿੰਦਾ ਤੇ ਉਹਨੂੰ ਪੰਜਾਬ ਦੇ ਵਿੱਚੋਂ ਕੋਈ ਫਾਇਦਾ ਵੀ ਨਹੀਂ ਲੱਗਦਾ ਬਿਆਸ ਸੱਚ ਠੀਕ ਹੈ ਤੇ ਤੁਸੀਂ ਸੋਚ ਸਮਝ ਕੇ لازਮੀ ਦੱਸਣਾ ਕਮੈਂਟ ਸੈਕਸ਼ਨ ਚ ਤੁਸੀਂ ਕੀ ਕਹੋਗੇ ਇਸ ਰਿਪੋਰਟ ਬਾਰੇ ਸੇ ਤੁਹਾਡਾ ਜੋ ਵੀ ਕਹਿਣਾ ਹੈ لازਮੀ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ لازਮੀ ਕਰੋ ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ ਤੁਹਾਡੇ ਫਿਰ ਮੁਲਾਕਾਤ ਹੁੰਦੀ ਸੱਚੇ ਕਾਲ